Alberta ਦੇ ਪੈਰਾਮੈਡਿਕਸ ਨੇ ਇੱਕ ਚੇਤਾਵਨੀ ਜਾਰੀ ਕੀਤੀ ਹੈ। ਜਿਹੜੇ ਸਾਡੇ ਪੈਰਾਮੈਡਿਕਸ ਨੇ, ਤੁਸੀਂ ਜਦੋਂ ਐਂਬੂਲੈਂਸ ਕਾਲ ਕਰਦੇ ਹੋ, ਉਹਦੇ ਵਿੱਚ ਪੈਰਾਮੈਡਿਕਸ ਬੈਠੇ ਹੁੰਦੇ ਨੇ ਜਿਹੜੇ ਤੁਹਾਡਾ ਡਾਕਟਰੀ ਇਲਾਜ ਕਰਦੇ ਨੇ। ਉਹਨਾਂ ਨੇ ਕੰਸਰਨ ਜ਼ਾਹਿਰ ਕੀਤਾ ਹੈ ਕਿ ਹੁਣ ਜਦੋਂ ਹੌਲੀਡੇ ਸੀਜ਼ਨ ਚੱਲ ਰਿਹਾ ਹੈ ਤੇ ਇਹਦੇ ਵਿੱਚ 200 ਪੈਰਾਮੈਡਿਕ ਸ਼ਿਫਟਾਂ ਦਾ ਮਾਮਲਾ ਇਹ ਹੋ ਰਿਹਾ ਹੈ ਕਿ 200 ਸ਼ਿਫਟਾਂ ਨਿਊ ਈਅਰ ਈਵ ਤੱਕ, 31 ਦਸੰਬਰ ਦੀ ਰਾਤ ਤੱਕ ਇਦਾਂ ਦੀਆਂ ਹੋਣਗੀਆਂ ਜਿਹਦੇ ਵਿੱਚ ਕੋਈ ਵੀ ਬੰਦਾ ਨਹੀਂ ਹੋਏਗਾ। 200 ਪੈਰਾਮੈਡਿਕ ਸ਼ਿਫਟਸ ਜਿਹੜੀਆਂ ਨੇ ਉਹ ਅਨਫਿਲਡ ਜਾ ਰਹੀਆਂ ਨੇ ਕ੍ਰਿਸਮਸ ਈਵ ਤੇ, ਕ੍ਰਿਸਮਸ ਡੇ ਤੇ ਤੇ ਨਿਊ ਈਅਰਸ ਈਵ ਤੇ। 24 ਦਸੰਬਰ ਦੀ ਰਾਤ ਨੂੰ, 25 ਦਸੰਬਰ ਦਾ ਦਿਨ ਤੇ 31 ਦਸੰਬਰ ਦੀ ਰਾਤ ਨੂੰ ਬਹੁਤ ਸਾਰੀਆਂ ਐਂਬੂਲੈਂਸਸ ਸ਼ਾਇਦ ਤੁਹਾਨੂੰ ਨਾ ਮਿਲਣ ਜਾਂ ਦੇਰ ਨਾਲ ਮਿਲਣ। ਸੋ ਚੇਤੇ ਰੱਖਣਾ, ਇਹਨੂੰ ਆਪਣੇ ਮਨਾਂ 'ਚ ਵਸਾ ਲਓ ਕਿ ਜਦੋਂ ਹੈਲਥ ਸੰਕਟ ਹੋਵੇ ਫਿਰ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਹੀ ਕੰਮ ਕਰਨਾ ਪੈਣਾ। ਬਿਮਾਰ ਹੀ ਨਾ ਹੋਵੋ ਤਾਂ ਕਿ ਸਾਨੂੰ ਇਹਦੀ ਲੋੜ ਹੀ ਨਾ ਪਵੇ। ਲੜਾਈ ਨਾ ਲੜੀਏ, ਵਾਰਦਾਤ ਨਾ ਕਰੀਏ, ਆਪਣੇ ਗੁੱਸੇ ਨੂੰ ਕਾਬੂ 'ਚ ਰੱਖੀਏ ਤੇ Christmas Day, New Year Eve, Christmas Eve ਇੱਦਾਂ ਦੇ ਖਾਸ ਤੌਰ ਦੇ ਉੱਤੇ ਜਦੋਂ ਬਹੁਤ ਰਸ਼ ਹੁੰਦਾ, ਬਹੁਤ ਭੀੜ ਹੁੰਦੀ ਹੈ, ਬਹੁਤ ਪਾਰਟੀਆਂ ਹੁੰਦੀਆਂ ਨੇ, ਦਾਰੂ ਬੜੀ ਚੱਲਦੀ ਹੈ, ਉਹ ਅਜਿਹੇ ਵਿੱਚ ਆਪਣੇ ਗੁੱਸੇ ਉੱਤੇ ਕਾਬੂ ਰੱਖਣ ਦੀ ਵੀ ਜ਼ਰੂਰਤ ਹੁੰਦੀ ਹੈ। Health Sciences Association of Alberta ਦੇ ਪ੍ਰੈਜ਼ੀਡੈਂਟ ਨੇ ਮਾਈਕ ਪਾਰਕਰ, ਉਹਨਾਂ ਨੇ ਕਿਹਾ ਕਿ ਸਾਡੇ ਕੋਲ ਕਰਮਚਾਰੀਆਂ ਦੀ ਸ਼ਾਰਟੇਜ ਹੈ, ਇਸ ਕਰਕੇ ਇਹ ਬਹੁਤ ਵੱਡਾ ਇਸ਼ੂ ਆ ਰਿਹਾ ਹੈ। ਸੋ ਬਹੁਤ ਇੰਪੋਰਟੈਂਟ ਡੇਜ਼ ਨੇ, ਬਹੁਤ ਖਤਰਨਾਕ ਸਿਚੁਏਸ਼ਨ ਹੈ, ਐਂਬੂਲੈਂਸ ਦੀ ਕਮੀ ਹੋ ਸਕਦੀ ਹੈ, ਬਹੁਤ ਸਾਵਧਾਨੀ ਨਾਲ ਵਿਚਰਨ ਕਰਨਾ ਜੀ।